ਦੱਸੋ ਨਾ ਭਾਜੀ, ਮਾੜੇ ਦਾ ਦੱਸੋ ਨਾ ਵੀ ਇੱਥੇ ਰਾਤੀ ਇੱਕ ਇੱਥੇ ਜਿਹੜੀ ਵਾਰਦਾਤ ਹੋਈ, ਉਹਦੇ ਬਾਰੇ ਤੇ ਕੀ ਕਹਿਣਾ?
ਸਰ, ਰਾਤ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਮਾਰਨਿੰਗ ਪੀਸੀਆਰ ਤੇ ਚੱਲਦਾ।
ਹਾਂਜੀ ਹਾਂਜੀ।
ਥਾਣੇ ਬਿਜਲੀ ਨਗਰ ਚੌਂਕੀ ਵੱਲੋਂ ਮੇਰੀ ਪੀਸੀਆਰ ਤੇ ਡਿਊਟੀ ਆ, ਤਾਂ ਮੈਂ ਇਹਨਾਂ ਨਾਲ ਆਇਆ ਹਾਂ ਸਟਾਫ ਨਾਲ, ਤੇ ਹੁਣ ਆ ਕੇ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ, ਜੋ ਅੱਗੇ ਲੋਕੇਸ਼ਨ ਹੋਊਗੀ ਉਸ ਹਿਸਾਬ ਨਾਲ ਕਰਾਂਗੇ।
ਇਹਨਾਂ ਨੂੰ ਕਿਹਾ ਵੀ ਗੋਲੀਆਂ ਚੱਲੀਆਂ, ਖੋਲ ਵੀ ਜਿਹੜੇ ਤ- ਤੁਹਾਨੂੰ ਦੇ ਦਿੱਤੇ ਗਏ ਨੇ।
ਆਹ ਖੋਲ ਹੁਣ ਇੱਕ ਇੱਥੋਂ ਆਪਾਂ ਚੈੱਕ ਕੀਤਾ, ਇੱਕ ਖੋਲ ਤੇ ਇੱਕ ਸਿੱਕਾ ਮਿਲਿਆ ਵਾ ਪਿਸਟਲ ਦਾ, ਰਿਵਾਲਵਰ ਦਾ, ਉਹ ਆਪਾਂ ਲੈ ਲਿਆ ਕਬਜ਼ੇ 'ਚ।
ਹਾਂਜੀ ਹਾਂਜੀ।
ਬਾਕੀ ਅਗਲੀ ਤਫਤੀਸ਼ ਚੱਲ ਰਹੀ ਆ, ਕੈਮਰੇ ਵਗੈਰਾ ਚੈੱਕ ਕਰਾਂਗੇ।
ਕਾਰਵਾਈ ਇਹਨਾਂ ਤੇ ਕੀਤੀ ਜਾਊਗੀ ਨਸ਼ੇ ਤੋਂ? ਇਹਨਾਂ ਨੇ ਕਿਹਾ ਨਸ਼ੇ ਦੇ ਰੋਕਣ ਵਾਸਤੇ ਜਿਹੜੀਆਂ ਇੱਥੇ ਰਾਤੀ ਗੋਲੀਆਂ ਚਲਾਈਆਂ ਗਈਆਂ।
ਸਰ, ਜੋ ਮੌਕੇ ਤੇ ਸਹੀ ਕਾਰਵਾਈ ਹੋਊਗੀ, ਉਹ ਕਾਰਵਾਈ ਕਰਨੀ ਪਊਗੀ। ਜੋ ਸਾਨੂੰ ਐਵੀਡੈਂਸ ਮਿਲੂਗੀ, ਉਹਦੇ ਮੁਤਾਬਕ ਕਾਰਵਾਈ, ਜੋ ਜੋ ਵੀ ਦੋਸ਼ੀ ਹੋਇਆ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਇਹ ਵੀ ਸਾਹਮਣੇ ਆ ਵੀ ਉਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਸੀ ਉਹਨਾਂ ਉੱਤੇ।
ਇਹ ਸਭ ਚਲੋ ਮੈਂ ਤਾਂ ਪਿਸਤਾ ਸਰ ਪਹਿਲਾਂ ਬੇਨਤੀ ਕੀਤੀ, ਮੈਂ ਪੀਸੀਆਰ ਤੇ ਚੱਲਦਾ, ਉਹ ਥਾਣੇ 'ਚੋਂ ਰਿਕਾਰਡ ਕਢਾ ਕੇ ਵੈਰੀਫਾਈ ਕੀਤਾ ਜਾਊਗਾ। ਜਿੰਨੇ ਵੀ ਇਹਨਾਂ ਦੇ ਪਰਚੇ ਰਜਿਸਟਰ ਹੈਗੇ ਜਾਂ ਕਿੱਦਾਂ ਹੈਗੇ, ਕ੍ਰਿਮੀਨਲ ਬੰਦੇ ਕੀ ਹੈਗੇ, ਉਹ ਸਾਰਾ ਇਹਨਾਂ ਦਾ ਪਤਾ ਹੋਵੇ।
ਬੜੇ ਚਿਰ ਦੇ ਕਰਦੇ ਨਸ਼ੇ ਦਾ ਕੰਮ ਉਹ।
ਬਾਕੀ ਦੂਜੀ ਗੱਲ ਭਾਜੀ।
ਉਹਦੇ ਰਹਿਣੇ ਤੇ ਕੀ ਗੱਲ ਹੋਈ ਸਾਰੀ?
ਭਾਜੀ, ਮੇਰਾ ਨਾਮ ਮਨਜੀਤ ਕੌਰ, ਮੁਸਤਾਰਾ ਮੁਸਤਾਬਾਦ ਦੇ ਰਹਿਣ ਵਾਲੇ, ਮੇਨ ਬਾਜ਼ਾਰ। ਤੇ ਭਾਜੀ, ਅਸੀਂ ਉੱਥੇ ਮਾਂ ਪੁੱਤ ਉੱਥੇ ਖਲੋਤੇ ਬਾਜ਼ਾਰ 'ਚ, ਤੇ ਇਹ ਬੇਟੇ ਮੇਰੇ ਨੇ ਨਾ ਉਹ ਸਿੱਖੀ ਨੂੰ ਬਲੌਕ ਕਰਦਾ ਤੇ ਉਹਨਾਂ ਨੇ ਹਾਂਜੀ, ਮੇਰੇ ਹਾਂਜੀ, ਤੇ ਇਹ ਨਸ਼ੇ ਵੇਚਦੇ ਆ।
ਕੌਣ ਸਿੱਖੀ ਨੂੰ ਬਲੌਕ ਹੈ? ਤੁਹਾਡਾ ਬੇਟਾ ਸਿੱਖੀ ਨੂੰ ਬਲੌਕ? ਅੱਛਾ ਜੀ।
ਉਹ ਨਸ਼ੇ ਵੇਚਣ ਤੋਂ ਇਹ ਕਾਰਨ ਡੱਕਿਆ ਉਹਨਾਂ ਨੂੰ।
ਅ, ਤੁਹਾਡੇ ਬੇਟੇ ਨੇ ਰੋਕਿਆ ਕਿ ਨਸ਼ੇ?
ਰੋਕਿਆ ਵੀ ਤੁਸੀਂ ਬੰਦਿਆਂ ਨੂੰ, ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦਿਓ, ਤੁਸੀਂ ਬੱਚਿਆਂ ਨੂੰ ਨਾ ਨਸ਼ਿਆਂ ਤੇ ਲਾਓ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਇਹ ਕਾਰਨ ਇਹਨਾਂ ਨੇ ਗਲਤ ਸਮਝਿਆ ਤੇ ਉਹਨਾਂ ਨੇ ਮਤਲਬ ਹਾਂਜੀ ਹਾਂਜੀ, ਉਹ ਗਲ ਪਏ, ਉਹ ਉਹ ਗਲ ਪਏ ਉਹਨਾਂ ਦੇ, ਮੇਰੇ ਵੀ ਨਾਲ ਗਲ ਪਏ।
ਹਾਂ, ਮ- ਮੈਂ ਦੂਸਰੇ ਬੰਦੇ ਨੇ ਤੁਹਾਡੇ ਬੇਟੇ ਤੇ ਗੋਲੀਆਂ ਗਾਲੀਆਂ ਚਲਾਈਆਂ ਤੇ ਕੁੱਟਿਆ।
ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਈ ਤੇ ਅਸੀਂ ਦੋਵੇਂ ਮਾਂ ਪੁੱਤ ਉੱਥੇ ਮਸਾਂ ਬਚੇ ਆ ਵੀ।
ਤੁਹਾਡੇ ਕਹਿਣ ਦਾ ਨਾ ਨਸ਼ੇ ਰੋਕਣ ਨਸ਼ੇ ਕੇ ਰੋਕਣ ਤੋਂ ਕਿਤੇ ਉਹਨਾਂ ਨੇ ਗੋਲੀਆਂ ਚਲਾਈਆਂ ਜੀ?
ਤੇ ਗੋਲੀਆਂ ਚਲਾਈਆਂ ਜੀ।
ਕਿੰਨੇ ਕੁ ਬੰਦੇ ਸੀ ਟੋਟਲ ਜੀ?
ਉਹ ਹੈਗੇ ਜੇ ਦਸ ਪੰਦਰਾਂ ਜਣੇ। ਕੋਈ ਨਹੀਂ ਸੁਣੀ ਸੁਣਾਈ ਕੀਤੀ ਪੁਲਿਸ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਅਸੀਂ ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਤੇ ਲੜਾਈ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਅਸੀਂ ਰਾਤ ਪੁਲਿਸ ਨੂੰ ਕਾਲ ਕੀਤੀ, ਜਦੋਂ ਲੜਾਈ ਹੋਣ ਦੀ ਨਾ, ਉਸੇ ਵੇਲੇ ਅਸੀਂ ਦੋ ਤਿੰਨ ਵਾਰ ਉਹਨਾਂ ਨੂੰ ਕਾਲ ਕੀਤੀ, ਉਹ ਨਹੀਂ ਆਏ।
ਕੀ ਸਮੇਂ ਤੇ ਕਿਉਂ ਨਹੀਂ ਆਏ ਪੁਲਿਸ ਵਾਲੇ ਜੀ?
ਇਹ ਹੁਣ ਅਸੀਂ ਨਹੀਂ ਜਾਣਦੇ ਕਿ ਵੀ ਇਹਨਾਂ ਨੇ ਕੋ ਮਤਲਬ ਕੋਈ ਪੈਸੇ ਦਾ ਹਿਸਾਬ ਕਿਤਾਬ ਆ ਕਿ ਕੀ ਹਿਸਾਬ ਆ।
ਇਹ ਤਾਂ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਬੰਦਿਆਂ ਦੇ ਜਿਨ੍ਹਾਂ ਨੇ?
ਹਾਂਜੀ ਹਾਂਜੀ, ਇਹਨਾਂ ਨੇ ਪਹਿਲਾਂ ਵੀ ਇਹਨਾਂ ਨੇ ਏਦਾਂ ਗੋਲੀ ਦੇ ਨਸ਼ਿਆਂ ਦਾ ਗੋਲੀ ਦਾ ਇਹਨਾਂ ਨੇ ਪਹਿਲਾਂ ਵੀ ਹੈਗਾ।
ਜੇਲ੍ਹ 'ਚ ਦੋ ਦੋ ਤਿੰਨ ਤਿੰਨ ਸਾਲ ਕੱਟ ਕੇ ਆਏ।
ਮੇਰੇ ਨਾਲ ਤੇ ਕੀ ਗੱਲ ਹੋਈ ਸਾਰੀ?
ਅੱਛਾ ਭਾਈ, ਮੇਰਾ ਨਾਮ ਬਲਵਿੰਦਰ ਕੌਰ ਹੈ, ਬਿਜਲੀ ਘਰ ਮੁਸਤਾਬਾਦ ਦੇ ਰਹਿਣ ਵਾਲੇ ਆ।
ਹਾਂਜੀ, ਕੀ ਗੱਲ ਹੋਈ ਅੱਜ ਸਾਰੇ ਇਕੱਠ- ਇਲਾਕਾ ਇਕੱਠਾ ਹੋਇਆ, ਕੀ ਗੱਲ ਹੋਈ?
ਹਾਂਜੀ, ਗੱਲ ਹੋਈ ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ, ਉਹ ਸਮੈਕ ਵੇਚਦੇ ਸੀ, ਉਹਨਾਂ ਨੂੰ ਰੋਕਿਆ, ਇਸ ਕਰਕੇ ਉਹ ਆਪਣੇ ਹਥਿਆਰ ਲੈ ਕੇ ਆਏ।
ਹਾਂਜੀ।
ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ।
ਹਾਂਜੀ, ਕਿੰਨੇ ਬੰਦੇ ਆਏ ਸੀ ਜੀ?
ਬੰਦੇ ਤੇ ਆ- ਪੰਜ ਤੇ ਹੀ ਪਛਾਣ ਚ ਕਰਦੇ, ਬਾਕੀ ਸਾਨੂੰ ਨਹੀਂ ਪਤਾ ਵਾ ਹੈਗੇ ਅੱਠ ਦਸ।
ਨੌ ਦਸ ਗਿਆਰਾਂ ਵਜੇ ਦਾ ਟਾਈਮ ਸੀ, ਇਹਦੇ ਵਿੱਚ ਵਿੱਚ ਟਾਈਮ ਤੇ ਵੇਖਿਆ ਨੀ।
ਛੱਡ ਲਿਆ ਗਿਆ।
ਪੁਲਿਸ ਨੂੰ ਇਸ ਬਾਰੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ, ਰਾਤੀ ਦੋ ਵਜੇ ਕੰਪਲੇਨ ਕਰਕੇ ਆਂਦੇ ਕੰਪਲੇਨ ਤੁਹਾਡੀ ਤਾਂ ਲਿਖਣੀ, ਮੁੰਡੇ ਨਾਲ ਲੈ ਕੇ ਆਓ, ਫਿਰ ਤੁਹਾਡੀ ਕੰਪਲੇਨ ਲਿਖਣੀ ਹੈ। ਫਿਰ ਹਾਂਜੀ, ਲਿਖਵਾਈ ਗਈ।
ਹਾਂਜੀ, ਹੁਣ ਤੁਹਾਡੇ ਕੰਪਲੇਂਟ ਲਿਖਵਾਈ ਗਈ ਹੁਣ? ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਨੇ ਗੋਲੀ ਵਗੈਰਾ ਚਲਾਈ?
ਪੁਲਿਸ ਨੂੰ ਬੁਲਾਇਆ ਸੀ, ਦੋ ਤਿੰਨ ਵਾਰ ਫੋਨ ਕੀਤੇ, ਆਏ ਨਹੀਂ ਪਰ।
ਪੁਲਿਸ ਨੂੰ ਰਾਤ ਦੋ ਵਾਰੀ ਫੋਨ ਕੀਤਾ ਪਰ ਪੁਲਿਸ ਵਾਲੇ ਆਏ ਨਹੀਂ। ਉਹ ਆਏ, ਉਹਨਾਂ ਦੀ ਸੁਣ ਕੇ ਚਲੇ ਗਏ, ਸਾਡੇ ਵੱਲ ਕੋਈ ਨਹੀਂ ਆਇਆ। ਨਾ ਅੱਗੇ ਰਵਿਦਾਸ ਦੇ ਮੰਦਰ ਲਾਗੇ ਜਿੱਥੇ ਮੇਨ ਲੜਾਈ ਹੋਈ, ਨਾ ਉੱਥੇ ਹੀ ਆਇਆ ਕੋਈ।
ਹਾਂਜੀ।
ਇਹਨਾਂ ਦੇ ਫਿਰ ਉਹਨਾਂ ਨੇ ਹੱਥੀ ਪੈ ਕੇ ਕੱਪੜੇ ਕੁੱਪੜੇ ਵੀ ਪਾੜੇ, ਵਾਲ ਵੂਲ ਵੀ ਬਥੇਰੇ ਖੋਏ। ਇਹਨਾਂ ਦਾ ਘਰ ਉਧਰ, ਸਾਨੂੰ ਤੇ ਬਾਅਦ ਚ ਪਤਾ ਲੱਗਾ ਵੀ ਲੜਾਈ ਹੋਈ ਦੀ ਉੱਥੇ।
ਨਾਮ ਕੀ ਉਹਨਾਂ ਦਾ?
ਜਿਨ੍ਹਾਂ ਨੇ ਇਹ ਕੀਤੀਆਂ?
ਨਾ ਭਾਜੀ, ਉਹਨਾਂ ਨੂੰ ਜਾਣਦੇ ਨਹੀਂ ਹੁਣ ਹੈਗੇ ਤੇ ਮੋਨੂ ਕੁਲਚਿਆਂ ਵਾਲਾ ਇੱਕ ਤੇ ਕਹਿੰਦੇ ਇੱਕ ਉਹਦਾ ਭਰਾ ਅਹ, ਰੋਹ ਲਾਉਂਦਾ ਅੱਡੇ ਤੇ।
ਮੋਨੂ ਕੁਲਚੇ ਵਾਲਾ ਵਾਦਾ ਜੇਲ੍ਹ ਚ ਵੀ ਗਿਆ ਸਮਾਨ।
ਹੂੰ।
ਪਹਿਲਾਂ ਰੋਹ ਵਾਲੇ ਤੋਂ ਲੜਾਈ ਹੋਈ, ਉਹਨੇ ਆਪਣੇ ਭਰਾ ਨੂੰ ਬੁਲਾਇਆ ਕੁਲਚਿਆਂ ਵਾਲੇ ਨੂੰ।
ਕੋਈ ਗੋਲੀਆਂ ਵਗੈਰਾ ਵੀ ਚਲੀਆਂ ਤੇ ਕੋਈ ਕਿਰਪਾਨਾਂ ਵਗੈਰਾ ਵੀ ਚਲੀਆਂ?
ਚੱਲੀਆਂ, ਚਾਰ ਪਿਸਤੌਲ ਹੀ ਉਹਨਾਂ ਕੋਲੋਂ।
ਕਿਰਪਾਨਾਂ?
ਹਾਂਜੀ, ਕਿਰਪਾਨਾਂ ਵੀ ਚੱਲੀਆਂ।
ਹੁਣ ਕੀ ਮੰਗ ਕੀ ਕਰਦੇ ਹੋ? ਕਿੰਨੇ ਕੁ ਬੰਦੇ ਨੇ?
ਮੰਗ ਇਹ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਸੋ ਨਸ਼ਾ ਮੁੱਕਣਾ ਚਾਹੀਦਾ।
ਉਹਨਾਂ ਦੇ ਅੱਗੇ ਵੀ ਕੋਈ ਪਰਚੇ ਦਰਜ ਹੈਗੇ ਉਹਨਾਂ ਦੇ?
ਉਹਨਾਂ ਦੇ ਪਹਿਲੇ ਵੀ ਪਰਚੇ ਜਿਨ੍ਹਾਂ ਦੇ?
ਹੈਗੇ ਜੀ, ਉਹ ਬਦਮਾਸ਼ੀ ਕਰਦੇ ਪੂਰੀ ਪਿੰਡ 'ਚ।
ਬਦਮਾਸ਼ ਹੈਗੇ, ਪਰਚੇ ਜੇਲ੍ਹ ਚ ਵਿੱਚ ਰਹੇ ਆ।
ਹੁਣ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ?
ਟੀ ਟੀ ਟੂ ਹੋ ਗਿਆ ਮੋਨੂ।
ਅੱਜ ਸਵੇਰੇ ਵੀ ਮੌਕੇ ਤੇ ਪੁਲਿਸ ਆਈ।
ਪੁਲਿਸ ਆਈ ਮੌਕੇ ਤੇ, ਮੁੰਡਿਆਂ ਨੂੰ ਪਤਾ ਹੀ ਨਹੀਂ ਕੱਲ ਦੇ ਕਿੱਥੇ, ਕਦੀ ਕਿਸੇ ਨੂੰ ਫੜ ਕੇ ਲਈ ਜਾਂਦੇ, ਕਹਿੰਦੇ ਜਨਾਨੀਆਂ ਚੱਲੋ, ਨਹੀਂ ਨਾਲ ਬੰਦਿਆਂ ਕੀ ਜਾਂ ਉਹਨਾਂ ਦੀਆਂ ਵੀ ਜਨਾਨੀਆਂ ਫੜਨ, ਅਸੀਂ ਵੀ ਨਾਲ ਚੱਲ ਜਾਂਗੇ।
ਸਮਝਦੇ ਕਿ ਪੁਲਿਸ ਧੱਕਾ ਕਰ ਰਹੀ ਹੈ?
ਧੱਕਾ ਕਰ ਰਹੀ ਨਹੀਂ, ਉਹਨਾਂ ਦੀਆਂ ਜਨਾਨੀਆਂ ਬਿਠਾ ਕੇ ਲਿਆਉਣ, ਅਸੀਂ ਵੀ ਨਾਲ ਚੱਲਾਂਗੇ।
ਕਾ ਹੋ ਰਹੀ ਆ।
ਅਸੀਂ ਇਕੱਲੀਆਂ ਕਿੱਦਾਂ ਚੱਲ ਜੀਏ?
ਅਸੀਂ ਵੀ ਚੱਲ ਜਾਂਦੇ ਆ, ਉਹਨਾਂ ਨੂੰ ਉਹਨਾਂ ਨੂੰ ਵੀ ਲੈ ਆਉਣਾ, ਅਸੀਂ ਵੀ ਚੱਲ ਜਾਂਦੇ।
ਉਹਨਾਂ ਵੱਲੋਂ ਪੈਸੇ ਚੱਲ ਗਏ, ਰਾਤੀ ਗੋਲੀ ਦਾ ਸਾਰਾ ਮਹੱਲਾ ਮੁੱਕਰ ਗਿਆ ਤੇ ਕੈਮਰੇ ਖਲੋਣ, ਗੋਲੀ ਰਾਤੀ ਚੱਲੀ, ਉਹਨਾਂ ਕੋਲ ਚਾਰ ਪਿਸਤੌਲ ਸੀ।
ਅਗਲੇ ਪਿਸਤੌਲਾ ਲੈ ਕੇ ਆਏ, ਬਦਮਾਸ਼ੀ ਵੀ ਪੂਰੀ ਕੀਤੀ।
ਅੱਛਾ ਜੀ, ਮਤਲਬ ਟੋਟਲ ਅੱਠ ਤੋਂ ਦਸ ਬੰਦੇ ਹੈਗੇ ਜਿਨ੍ਹਾਂ ਨੇ।
ਹਾਂਜੀ, ਜਾਣੀ ਕਿ ਪੰਜ ਕਿ ਪੰਜਾਹ ਪੰਦਰਾਂ ਵੀਹ ਜਾਣੇ ਹੈਗੇ ਸੀ।
ਪੰਦਰਾਂ ਪੰਦਰਾਂ।